ਕਹਿੰਦੇ ਕਿ ਨਹੀਂ?
ਨਹੀਂ ਨਹੀਂ ਆਂਦਾ।
ਪੋਲੇ ਆ, ਤਸੱਲੀ ਕਰ ਲਓ।
ਨਹੀਂ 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 ਆਂਦਾ। ਮਾਂ ਵੀ ਸੋਦਾ ਪੀਰਾਂ ਸੋਣ ਕੇ ਨਹੀਂ ਆਂਦਾ।
ਪੋਲੇ ਚੰਗੇ ਕਿ ਨਹੀਂ?
ਪੀਰਾਂ ਸੋਣ ਕੇ ਪੀਰਾਂ।
ਪੋਲੇ ਕਿ ਨਹੀਂ? ਮੈਂ ਪੁੱਛਦਾ,
ਇਹ ਖਬਰ ਸਮਾਜ ਦੀਆਂ ਦੋ ਤਸਵੀਰਾਂ ਦਿਖਾਵੇਗੀ। ਕਿਸਾਨਾਂ ਦੇ ਧਰਨੇ 'ਚ ਜਿੱਥੇ ਕਾਜੂ, ਬਦਾਮ ਤੇ ਦੇਸੀ ਘਿਓ ਦੀਆਂ ਪਿੰਨੀਆਂ ਦੇ ਲੰਗਰ ਦੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਉੱਥੇ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ। ਇਸ ਦੂਸਰੀ ਤਸਵੀਰ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਹਨ। ਵਾਇਰਲ ਵੀਡੀਓ 'ਚ ਇੱਕ ਕਿਸਾਨ ਦਲਿਤ ਬੱਚੇ ਦੀ ਕੁੱਟਮਾਰ ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਦਾ ਕਸੂਰ ਸਿਰਫ ਇੰਨਾ ਹੈ ਕਿ ਉਸਨੇ ਕਿਸਾਨ ਦੇ ਖੇਤ ਵਿੱਚੋਂ ਇੱਕ ਗੰਨਾ ਚੋਰੀ ਕਰ ਲਿਆ। ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਕਿਸਾਨ ਵੱਲੋਂ ਬੇਰਹਿਮੀ ਨਾਲ ਦਲਿਤ ਬੱਚੇ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਬੱਚਾ ਮਾਫੀਆਂ ਮੰਗਦਾ ਦਿਖਾਈ ਦੇ ਰਿਹਾ ਹੈ। ਵੀਡੀਓ ਹਰਿਆਣਾ ਦੇ ਕੁੱਲਾਂ ਰਤੀਆ ਪਿੰਡ ਦੀ ਦੱਸੀ ਜਾਂਦੀ ਹੈ। ਇਸ ਵੀਡੀਓ 'ਚ ਕਿਸਾਨ ਖੁਦ ਹੀ ਜੱਜ ਬਣ ਕੇ ਬੱਚੇ ਨੂੰ ਸਜ਼ਾ ਦੇ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਇਹ ਵੀਡੀਓ।
ਮੈਂ ਤੇਰੀ ਲੱਤ ਤੋੜਨੀ ਆ। ਨਹੀਂ, ਆਓ ਗੰਨੇ ਖਾਓ ਗੰਨੇ।
ਨਹੀਂ ਆਂਦਾ, ਨਹੀਂ ਆਂਦਾ, ਨਹੀਂ ਨਹੀਂ ਆਂਦਾ, ਨਹੀਂ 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 ਆਂਦਾ।
ਪੋਲੇ ਗੰਨੇ ਕਿ ਨਹੀਂ? ਪੋਲੇ ਆ, ਤਸੱਲੀ ਕਰ ਲਓ।
ਮਾਂ ਵੀ ਸੋਦਾ ਪੀਰਾਂ ਸੋਣ ਕੇ ਨਹੀਂ ਆਂਦਾ।
ਪੋਲੇ ਚੰਗੇ ਕਿ ਨਹੀਂ?
ਪੀਰਾਂ ਸੋਣ ਕੇ ਪੀਰਾਂ।
ਪੋਲੇ ਕਿ ਨਹੀਂ? ਮੈਂ ਪੁੱਛਦਾ, ਮੂੰਹ 'ਚ ਪੋਲੇ ਕਿਹੜੇ ਆ?
ਮੈਂ ਬੋਲਣ ਨਹੀਂ ਅੱਜ ਤੋਂ ਬਾਅਦ ਨਹੀਂ। ਆ ਭਾਈ ਆ ਭਾਈ ਆ ਬਾਰੀ ਚੜਾ ਦੇ ਬਾਰੀ ਆ ਬਾਰੀ ਚੜਾ
ਚੰਗੇ ਪੋਲੇ ਕਿ ਮਾੜੇ ਮੋਟੇ? ਭਾਜੀ ਕਿੱਦਾਂ ਛੜਾਊਗਾ? ਰੋਜ਼ ਭਾਜੀ ਮੇਰੇ ਨਾਲ ਨਹੀਂ ਰਹਿੰਦਾ ਰਾਖੀ 'ਚ।
ਮੈਂ
ਹੈਂ?
ਆ ਬਾਰੀ ਚੜਾ ਦੇ।
ਮੈਂ ਛੱਡ, ਬਸ ਬਸ ਕਰ ਬਸ।
ਨਹੀਂ ਨਹੀਂ ਨਹੀਂ, ਬਹੁਤ ਦਿਨ ਹੋ ਗਏ। ਮੈਂ ਮੁੜ ਕੇ ਮੁੜ ਕੇ ਹੋ ਗਿਆ, ਭੱਜ ਕੇ ਜਾ ਕੇ ਉਹ ਕੱਢਿਆ ਦੂਏ ਚੋਂ।
ਉਹ ਲੈ ਆਏ ਨੇ ਮੈਨੂੰ, ਉਹ ਲੈ ਉਹ ਲੈ ਆਏ ਨੇ ਮੈਨੂੰ ਮਗਰ ਤੇ ਬਿਠਾ।
ਉੱਥੋਂ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਚੱਲਦਾ। ਉਹ ਗਲੀ ਪੈ ਗਿਆ ਤੋਤੇ ਕੇ ਲੋਕਿਆ ਘਰੇ, ਉੱਥੋਂ ਕੱਢ ਕੇ ਲਿਆ।
ਅੱਜ ਹੀ ਆਇਆ ਮੈਂ, ਉਹ ਲੈ ਕੇ ਆਏ ਨੇ।
ਭੱਜਿਆ ਸੀਗਾ?
ਹਾਂ ਤਾਂ
ਹਾਂ, ਪੁੱਛ। ਭੱਜਾ।
ਫਿਲਹਾਲ ਇਹ ਤਸਵੀਰ ਸਮਾਜ ਨੂੰ ਸ਼ਰਮਿੰਦਾ ਕਰਦੀ ਹੈ ਕਿ ਜਿੱਥੇ ਲੋਕ ਜਾਤ ਪਾਤ ਤੋਂ ਉੱਪਰ ਉੱਠ ਕੇ ਕਿਸਾਨ ਅੰਦੋਲਨ ਨੂੰ ਆਪਣਾ ਸਮਝ ਕੇ ਸਾਥ ਦੇ ਰਹੇ ਨੇ, ਉੱਥੇ ਹੀ ਕੁਝ ਅਜਿਹੇ ਚੰਦ ਕੁ ਲੋਕਾਂ ਕਰਕੇ ਸ਼ਰਮਿੰਦਾ ਵੀ ਹੋਣਾ ਪੈਂਦਾ ਹੈ। ਲੋੜ ਹੈ ਪ੍ਰਸ਼ਾਸਨ ਨੂੰ ਉਕਤ ਵਿਅਕਤੀ ਖਿਲਾਫ ਸਖਤ ਕਾਰਵਾਈ ਕਰਨ ਦੀ, ਤਾਂ ਜੋ ਅੱਗੇ ਤੋਂ ਸਬਕ ਦਿੱਤਾ ਜਾ ਸਕੇ। ਬਿਊਰੋ ਰਿਪੋਰਟ, Khabar Har Pal India ਲਈ।
ਮੈਂ ਤੇਰੀ ਲੱਤ ਤੋੜਨੀ ਆ।
ਅੱਜ ਤੋਂ ਬਾਅਦ ਨਹੀਂ ਆਉਂਦਾ।
ਨਹੀਂ, ਆਓ ਗੰਨੇ ਖਾਓ ਗੰਨੇ।
ਨਹੀਂ ਆਂਦਾ, ਨਹੀਂ ਆਂਦਾ, ਨਹੀਂ ਨਹੀਂ ਆਂਦਾ, ਨਹੀਂ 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 ਆਂਦਾ।
ਪੋਲੇ ਗੰਨੇ ਕਿ ਨਹੀਂ? ਪੋਲੇ ਆ, ਤਸੱਲੀ ਕਰ ਲਓ।
ਮਾਂ ਵੀ ਸੋਦਾ ਪੀਰਾਂ ਸੋਣ ਕੇ ਨਹੀਂ ਆਂਦਾ।
ਪੋਲੇ ਚੰਗੇ ਕਿ ਨਹੀਂ?
ਪੀਰਾਂ ਸੋਣ ਕੇ ਪੀਰਾਂ।
ਪੋਲੇ ਕਿ ਨਹੀਂ? ਮੈਂ ਪੁੱਛਦਾ, ਮੂੰਹ 'ਚ ਪੋਲੇ ਕਿਹੜੇ ਆ?
ਮੈਂ ਬੋਲਣ ਨਹੀਂ ਅੱਜ ਤੋਂ ਬਾਅਦ ਨਹੀਂ। ਆ ਭਾਈ ਆ ਭਾਈ ਆ ਬਾਰੀ ਚੜਾ ਦੇ ਬਾਰੀ ਆ ਬਾਰੀ ਚੜਾ
ਚੰਗੇ ਪੋਲੇ ਕਿ ਮਾੜੇ ਮੋਟੇ? ਭਾਜੀ ਕਿੱਦਾਂ ਛੜਾਊਗਾ? ਰੋਜ਼ ਭਾਜੀ ਮੇਰੇ ਨਾਲ ਨਹੀਂ ਰਹਿੰਦਾ ਰਾਖੀ 'ਚ।
ਹੈਂ?
ਬਾਜੀ ਛਡਾ ਦੇ।
ਨਹੀਂ ਨਹੀਂ ਨਹੀਂ, ਬਹੁਤ ਦਿਨ ਹੋ ਗਏ। ਮੈਂ ਮੁੜ ਕੇ ਮੁੜ ਕੇ ਹੋ ਗਿਆ, ਭੱਜ ਕੇ ਜਾ ਕੇ ਉਹ ਕੱਢਿਆ ਦੂਏ ਚੋਂ। ਉੱਥੋਂ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਚੱਲਦਾ। ਉਹ ਗਲੀ ਪੈ ਗਿਆ ਤੋਤੇ ਕੇ ਲੋਕਿਆ ਘਰੇ, ਉੱਥੋਂ ਕੱਢ ਕੇ ਲਿਆ।
ਭੱਜਿਆ ਸੀਗਾ?
ਹਾਂ, ਪੁੱਛ। ਮੈਂ ਤੇਰੀ ਲੱਤ ਤੋੜਨੀ ਆ। ਨਹੀਂ, ਆਓ ਗੰਨੇ ਖਾਓ, ਗੰਨੇ। ਪੋਲੇ ਗੰਨੇ ਕਿ ਨਹੀਂ? ਪੋਲੇ ਆ, ਤਸੱਲੀ ਕਰ ਲਓ। ਪੋਲੇ ਚੰਗੇ ਕਿ ਨਹੀਂ? ਪੋਲੇ ਕਿ ਨਹੀਂ? ਮੈਂ ਪੁੱਛਦਾ, ਮੂੰਹ 'ਚ ਪੋਲੇ ਕਿਹੜੇ ਆ?
ਮੈਂ ਬੋਲਣ ਨਹੀਂ ਆਇਆ, ਅੱਜ ਤੋਂ ਬਾਅਦ ਨਹੀਂ ਆ ਭਾਈ।
ਚੰਗੇ ਪੋਲੇ ਕਿ ਮਾੜੇ ਮੋਟੇ?
ਆ ਬਾਜੀ ਛਡਾ ਦੇ ਯਾਰ ਬਾਜੀ।
ਭਾਜੀ ਕਿੱਦਾਂ ਛੜਾਊਗਾ? ਰੋਜ਼ ਭਾਜੀ ਮੇਰੇ ਨਾਲ ਹੀ ਰਹਿੰਦਾ ਰਾਖੀ 'ਚ। ਹੈਂ?
ਬਾਜੀ ਛਡਾ ਦੇ।
ਨਹੀਂ ਨਹੀਂ ਨਹੀਂ, ਬਹੁਤ ਦਿਨ ਹੋ ਗਏ। ਮੈਂ ਮੁੜ ਕੇ ਮੁੜ ਕੇ ਹੋ ਗਿਆ, ਭੱਜ ਕੇ ਜਾ ਕੇ ਉਹ ਕੱਢਿਆ ਦੂਏ ਚੋਂ। ਉੱਥੋਂ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਚੱਲਦਾ। ਉਹ ਗਲੀ ਪੈ ਗਿਆ ਤੋਤੇ ਕੇ ਲੋਕਿਆ ਘਰੇ, ਉੱਥੋਂ ਕੱਢ ਕੇ ਲਿਆ।
ਭੱਜਿਆ ਸੀਗਾ?
ਹਾਂ, ਪੁੱਛ। ਭੱਜਿਆ।